ਕੀ ਤੁਸੀਂ ਕਦੇ ਸੋਚਿਆ ਹੈ ਕਿ ਜਿਸ ਨੂੰ ਤੁਸੀਂ ਆਪਣੀ ਧੀ ਮੰਨ ਕੇ ਘਰ ਦੀਆਂ ਚਾਬੀਆਂ ਸੌਂਪੀਆਂ, ਉਹ ਤੁਹਾਡੀ ਮੌਤ ਦੀ ਤਾਰੀਖ ਲਿਖ ਰਹੀ ਹੋਵੇ? ਮੈਂ ਸਰਹੱਦਾਂ ਤੇ ਦੁਸ਼ਮਣਾਂ ਦੀਆਂ ਗੋਲੀਆਂ ਤੋਂ ਤਾਂ ਬਚ ਗਿਆ, ਪਰ ਆਪਣੇ ਹੀ ਘਰ ਵਿੱਚ ਮੇਰੀ ਚਾਹ ਵਿੱਚ ਘੋਲੇ ਗਏ ਜ਼ਹਿਰ ਨੇ ਮੇਰੀ ਰੂਹ ਕੰਬਾ ਦਿੱਤੀ। ਅੱਜ ਦੀ ਇਹ ਕਹਾਣੀ ਸਿਰਫ ਇੱਕ ਧੋਖੇ ਦੀ ਕਹਾਣੀ ਨਹੀਂ ਹੈ, ਬਲਕਿ ਹਰ ਉਸ ਬਜ਼ੁਰਗ ਲਈ ਇੱਕ ਵੱਡੀ ਚੇਤਾਵਨੀ ਹੈ ਜੋ ਅੱਖਾਂ ਬੰਦ ਕਰਕੇ ਆਪਣਿਆਂ ਤੇ ਭਰੋਸਾ ਕਰਦਾ ਹੈ। ਵੀਡੀਓ ਨੂੰ ਅੰਤ ਤੱਕ ਦੇਖਣਾ, ਕਿਉਂਕਿ ਜੋ ਸੱਚ ਮੇਰੇ ਸਾਹਮਣੇ ਆਇਆ, ਉਹ ਤੁਹਾਡੇ ਨਾਲ ਵੀ ਵਾਪਰ ਸਕਦਾ ਹੈ। ਮੇਰਾ ਨਾਮ ਕਰਤਾਰ ਸਿੰਘ ਹੈ। ਮੈਂ ਫੌਜ ਤੋਂ ਰਿਟਾਇਰ ਹੋਇਆ ਇੱਕ ਸੂਬੇਦਾਰ ਹਾਂ। ਮੈਂ ਸਾਰੀ ਉਮਰ ਸਰਹੱਦਾਂ ਤੇ ਦੁਸ਼ਮਣਾਂ ਦਾ ਸਾਹਮਣਾ ਕੀਤਾ, ਪਰ ਮੈਨੂੰ ਨਹੀਂ ਸੀ ਪਤਾ ਕਿ ਅਸਲੀ ਦੁਸ਼ਮਣ ਮੇਰੇ ਆਪਣੇ ਘਰ ਵਿੱਚ ਹੀ ਬੈਠਾ ਹੈ। ਮੇਰੀ ਪਤਨੀ ਦੇ ਜਾਣ ਤੋਂ ਬਾਅਦ ਮੇਰਾ ਪੁੱਤਰ ਸੰਦੀਪ ਅਤੇ ਨੂੰਹ ਮੋਨਾ ਹੀ ਮੇਰਾ ਪਰਿਵਾਰ ਸਨ। ਮੈਂ ਆਪਣੀ ਸਾਰੀ ਉਮਰ ਦੀ ਕਮਾਈ ਨਾਲ ਸ਼ਹਿਰ ਵਿੱਚ ਇੱਕ ਆਲੀਸ਼ਾਨ ਕੋਠੀ ਬਣਾਈ ਸੀ। ਮੈਨੂੰ ਲੱਗਦਾ ਸੀ ਕਿ ਮੇਰੀ ਨੂੰਹ ਮੋਨਾ ਮੇਰੀ ਬਹੁਤ ਇੱਜ਼ਤ ਕਰਦੀ ਹੈ, ਪਰ ਇੱਕ ਦਿਨ ਮੋਨਾ ਆਪਣਾ ਮੋਬਾਈਲ ਡਰਾਇੰਗ ਰੂਮ ਵਿੱਚ ਭੁੱਲ ਗਈ। ਫੋਨ ਤੇ ਲਗਾਤਾਰ ਮੈਸੇਜ ਆ ਰਹੇ ਸਨ, ਜਿਸ ਕਾਰਨ ਮੈਂ ਫੋਨ ਚੁੱਕ ਲਿਆ। ਮੈਸੇਜ ਪੜ੍ਹ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕੋਈ ਪ੍ਰਾਪਰਟੀ ਡੀਲਰ ਲਿਖ ਰਿਹਾ ਸੀ, ਕਾਗਜ਼ ਤਿਆਰ ਹਨ, ਬਸ ਬੁੱਢੇ ਦੇ ਅੰਗੂਠੇ ਲਵਾ ਲਓ। ਮੈਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਆ ਰਿਹਾ ਸੀ। ਮੈਂ ਕੰਬਦੇ ਹੱਥਾਂ ਨਾਲ ਉਸ ਦਾ ਫੋਨ ਫਰੋਲਿਆ ਤਾਂ ਮੇਰੀ ਰੂਹ ਕੰਬ ਗਈ। ਫੋਨ ਵਿੱਚ ਇੱਕ ਫੋਲਡਰ ਸੀ ਜਿਸ ਤੇ ਲਿਖਿਆ ਸੀ, ਮਿਸ਼ਨ ਜਾਇਦਾਦ। ਉਸ ਵਿੱਚ ਮੇਰੀਆਂ ਬੈਂਕ ਡਾਇਰੀਆਂ ਅਤੇ ਮੇਰੇ ਪਲਾਟਾਂ ਦੇ ਕਾਗਜ਼ਾਂ ਦੀਆਂ ਫੋਟੋਆਂ ਸਨ। ਇੰਨਾ ਹੀ ਨਹੀਂ, ਉੱਥੇ ਇੱਕ ਵਕੀਲ ਨਾਲ ਗੱਲਬਾਤ ਦੀ ਰਿਕਾਰਡਿੰਗ ਸੀ, ਜਿਸ ਵਿੱਚ ਮੋਨਾ ਮੈਨੂੰ ਪਾਗਲ ਸਾਬਤ ਕਰਨ ਦੀ ਯੋਜਨਾ ਬਣਾ ਰਹੀ ਸੀ। ਮੈਨੂੰ ਯਾਦ ਆਇਆ ਕਿ ਪਿਛਲੇ ਕੁਝ ਮਹੀਨਿਆਂ ਤੋਂ ਮੋਨਾ ਮੈਨੂੰ ਰੋਜ਼ ਰਾਤ ਨੂੰ ਇੱਕ ਦਵਾਈ ਦਿੰਦੀ ਸੀ। ਉਹ ਕਹਿੰਦੀ ਸੀ, ਪਾਪਾ ਜੀ, ਇਹ ਤੁਹਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ। ਪਰ ਉਸ ਦਵਾਈ ਤੋਂ ਬਾਅਦ ਮੇਰਾ ਸਿਰ ਘੁੰਮਣ ਲੱਗਦਾ ਸੀ ਅਤੇ ਮੈਂ ਸਭ ਕੁਝ ਭੁੱਲ ਜਾਂਦਾ ਸੀ। ਉਹ ਜਾਣਬੁੱਝ ਕੇ ਮੈਨੂੰ ਅਜਿਹੀਆਂ ਗੋਲੀਆਂ ਦੇ ਰਹੀ ਸੀ, ਜਿਸ ਨਾਲ ਮੈਂ ਮਾਨਸਿਕ ਤੌਰ ਤੇ ਕਮਜ਼ੋਰ ਲੱਗਾ। ਉਹ ਚਾਹੁੰਦੀ ਸੀ ਕਿ ਮੈਂ ਆਪਣੀ ਸਾਰੀ ਜਾਇਦਾਦ ਉਸ ਦੇ ਨਾਮ ਕਰ ਦੇਵਾਂ, ਪਰ ਉਹ ਭੁੱਲ ਗਈ ਸੀ ਕਿ ਉਹ ਇੱਕ ਫੌਜੀ ਨਾਲ ਮੱਥਾ ਲਾ ਰਹੀ ਸੀ। ਮੈਂ ਚੁੱਪਚਾਪ ਆਪਣੇ ਇੱਕ ਪੁਰਾਣੇ ਸਾਥੀ ਨੂੰ ਫੋਨ ਕੀਤਾ ਜੋ ਹੁਣ ਪੁਲਿਸ ਵਿੱਚ ਉੱਚੇ ਅਹੁਦੇ ਤੇ ਸੀ। ਅਸੀਂ ਇੱਕ ਖਤਰਨਾਕ ਜਾਲ ਵਿਛਾਇਆ। ਅਗਲੇ ਦਿਨ ਮੈਂ ਬਹੁਤ ਬਿਮਾਰ ਹੋਣ ਦਾ ਨਾਟਕ ਕੀਤਾ ਅਤੇ ਕਿਹਾ, ਧੀਏ, ਮੈਨੂੰ ਲੱਗਦਾ ਮੇਰਾ ਅੰਤ ਨੇੜੇ ਹੈ। ਮੈਂ ਸਭ ਕੁਝ ਤੇਰੇ ਨਾਮ ਕਰਨਾ ਚਾਹੁੰਦਾ ਹਾਂ। ਉਸ ਦੇ ਚਿਹਰੇ ਤੇ ਲਾਲਚੀ ਮੁਸਕਾਨ ਆ ਗਈ।
ਉਹ ਤੁਰੰਤ ਵਕੀਲ ਨੂੰ ਲੈ ਕੇ ਆਈ ਅਤੇ ਕਾਗਜ਼ਾਂ ਤੇ ਮੇਰੇ ਦਸਤਖਤ ਕਰਵਾਉਣ ਲੱਗੀ। ਪਰ ਜਿਵੇਂ ਹੀ ਉਸਨੇ ਕਾਗਜ਼ ਫੜੇ, ਪੁਲਿਸ ਨੇ ਘਰ ਨੂੰ ਘੇਰ ਲਿਆ। ਮੇਰਾ ਪੁੱਤਰ ਸੰਦੀਪ ਵੀ ਉੱਥੇ ਪਹੁੰਚ ਗਿਆ, ਜਿਸ ਨੂੰ ਮੈਂ ਸਾਰੇ ਸਬੂਤ ਪਹਿਲਾਂ ਹੀ ਦਿਖਾ ਦਿੱਤੇ ਸਨ। ਜਦੋਂ ਪੁਲਿਸ ਨੇ ਮੋਨਾ ਦੇ ਫੋਨ ਵਿੱਚੋਂ ਉਹ ਸਾਜ਼ਿਸ਼ਾਂ ਅਤੇ ਨਕਲੀ ਦਵਾਈਆਂ ਬਰਾਮਦ ਕੀਤੀਆਂ, ਤਾਂ ਉਸ ਦੇ ਹੋਸ਼ ਉੱਡ ਗਏ ਅਤੇ ਉਹ ਮੁਆਫੀਆਂ ਮੰਗਣ ਲੱਗੀ। ਪਰ ਮੈਂ ਫੈਸਲਾ ਕਰ ਲਿਆ ਸੀ, ਜਿਸ ਨੇ ਮੇਰੇ ਭਰੋਸੇ ਦਾ ਕਤਲ ਕੀਤਾ, ਉਸ ਦੀ ਜਗ੍ਹਾ ਜੇਲ੍ਹ ਵਿੱਚ ਹੈ। ਮੈਂ ਉਸ ਨੂੰ ਜੇਲ੍ਹ ਭਿਜਵਾ ਦਿੱਤਾ ਅਤੇ ਆਪਣੀ ਇੱਜ਼ਤ ਤੇ ਕਮਾਈ ਨੂੰ ਬਚਾਇਆ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅੰਨ੍ਹਾ ਭਰੋਸਾ ਕਦੇ ਨਾ ਕਰੋ। ਆਪਣੀ ਸਿਹਤ ਅਤੇ ਆਪਣੀ ਕਮਾਈ ਦੀ ਵਾਗਡੋਰ ਹਮੇਸ਼ਾ ਆਪਣੇ ਹੱਥਾਂ ਵਿੱਚ ਰੱਖੋ। ਦੋਸਤੋ, ਇਹ ਕਹਾਣੀ ਸਿਰਫ ਇੱਕ ਧੋਖੇ ਦੀ ਕਹਾਣੀ ਨਹੀਂ ਹੈ। ਇਹ ਹਰ ਉਸ ਬਜ਼ੁਰਗ ਲਈ ਸਬਕ ਹੈ ਜੋ ਆਪਣਿਆਂ ਤੇ ਅੰਨ੍ਹਾ ਭਰੋਸਾ ਕਰਦਾ ਹੈ। ਆਪਣੀ ਜਾਇਦਾਦ, ਆਪਣੀ ਸਿਹਤ ਅਤੇ ਆਪਣੇ ਬੈਂਕ ਖਾਤਿਆਂ ਤੇ ਕੰਟਰੋਲ ਹਮੇਸ਼ਾ ਆਪਣੇ ਕੋਲ ਰੱਖੋ। ਰਿਸ਼ਤੇ ਨਿਭਾਓ, ਪਿਆਰ ਕਰੋ, ਪਰ ਸਾਵਧਾਨੀ ਕਦੇ ਨਾ ਛੱਡੋ। ਯਾਦ ਰੱਖੋ, ਜੇ ਤੁਸੀਂ ਆਪਣੀ ਇੱਜ਼ਤ ਖੁਦ ਨਹੀਂ ਕਰੋਗੇ ਤਾਂ ਕੋਈ ਹੋਰ ਨਹੀਂ ਕਰੇਗਾ। ਜੇ ਤੁਹਾਨੂੰ ਇਹ ਕਹਾਣੀ ਸੱਚੀ ਅਤੇ ਪ੍ਰੇਰਨਾਦਾਇਕ ਲੱਗੀ, ਤਾਂ ਇਸ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਜ਼ਰੂਰ ਸਾਂਝਾ ਕਰੋ। ਤੁਹਾਡਾ ਇੱਕ ਸ਼ੇਅਰ ਕਿਸੇ ਬਜ਼ੁਰਗ ਦੀ ਜ਼ਿੰਦਗੀ ਬਚਾ ਸਕਦਾ ਹੈ।